ਅੱਜ ਦੀਆਂ ਖਬਰਾਂ ਤੋਂ ਪਹਿਲਾਂ, ਅੱਜ ਜੂਨ ਅਠਾਰਾਂ ਆ, ਐਗਜ਼ੈਕਟਲੀ ਇੱਕ ਸਾਲ ਪਹਿਲਾਂ ਅ, ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਨੂੰ ਅ, ਸਰੀ ਦੇ ਅ, ਸਰੀ ਸਿੱਖ ਟੈਂਪਲ ਗੁਰਦੁਆਰਾ ਸਾਹਿਬ ਵਿੱਚ ਅ, ਸ਼ਰੇਆਮ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਅ, ਤੇ ਚਾਰ ਜਣਿਆਂ ਨੂੰ ਹੁਣ ਤੱਕ ਜਿਹੜਾ ਅਰੈਸਟ ਵੀ ਕੀਤਾ ਗਿਆ ਹੈਗਾ। ਇਹਦੇ ਲਿੰਕ ਜਿਹੜੇ ਆ ਉਹ ਭਾਰਤ ਦੀ ਸਰਕਾਰ ਨਾਲ ਜੁੜਦੇ ਆ। ਅਮਰੀਕਾ ਵਾਲੇ ਜਿਹੜਾ ਨਿਖਿਲ ਗੁਪਤਾ ਆ, ਉਹਨੂੰ ਵੀ ਇੱਥੇ ਲੈ ਆਏ ਤੇ ਉਹਦਾ ਵੀ ਜਿਹੜਾ ਟਰਾਇਲ ਆ ਉਹ ਸ਼ੁਰੂ ਹੋ ਗਿਆ। ਜਿਹੜੇ ਚਾਰ ਕਾਤਲ ਸੀਗੇ ਭਾਈ ਹਰਦੀਪ ਸਿੰਘ ਨਿੱਜਰ ਦੇ, ਉਹਨਾਂ ਦਾ ਜਿਹੜਾ ਟਰਾਇਲ ਆ ਉਹ ਵੀ ਸ਼ੁਰੂ ਹੋ ਗਿਆ ਹੈਗਾ। ਅੱਜ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਪ੍ਰੀਮੀਅਰ ਆ, ਜਿੱਦਾਂ ਉੱਥੇ ਦੇ ਜਿਹੜੇ ਹੈੱਡ, ਜਿੱਦਾਂ ਆਪਾਂ ਗਵਰਨਰ ਕਹਿ ਦਿੰਦੇ ਆ, ਉਹਨਾਂ ਨੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੂੰ ਇਹ ਕਿਹਾ ਆ ਵੀ ਜਿਹੜੀ ਫੋਰਨ ਇੰਟਰਫੀਰੈਂਸ ਹੋ ਰਹੀ ਆ ਗਵਰਨਮੈਂਟ ਦੇ ਵਿੱਚ ਜਾਂ ਲੋਕਾਂ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਨਾਲ ਦੱਬਿਆ ਜਾ ਰਿਹਾ ਆ, ਉਹਦੀ ਜਿਹੜੀ ਉੱਥੇ ਦੀ ਸੀਸਸ ਹੈਗੀ ਆ ਸਿਕਿਉਰਿਟੀ ਏਜੰਸੀ, ਉਸ ਨੂੰ ਲੋਕਲ ਜਿਹੜੀਆਂ ਸਟੇਟਸ ਗਵਰਨਮੈਂਟ ਆ ਉਹਨਾਂ ਨੂੰ ਪੂਰਾ ਜਿਹੜਾ ਆ ਇਨਫੋਰਮੇਸ਼ਨ ਦੇਣੀ ਚਾਹੀਦੀ ਹੈਗੀ ਆ ਅਹ ਤੇ ਇਹ ਸਾਡੀ ਨੰਬਰ ਵਨ ਪ੍ਰਾਇਓਰਟੀ ਹੋਣੀ ਚਾਹੀਦੀ ਹੈਗੀ ਆ। ਉਹ ਕਹਿੰਦੇ ਵੀ ਇਸ ਤੋਂ ਬਿਨਾਂ cyber attack, cyber security, murder, ਇਹ ਸਾਰੇ ਕਾਸੇ ਦੇ ਵਿੱਚ ਅਹ ਜਿਹੜੀਆਂ ਸੈਂਟਰ ਦੀ ਸਿਕਿਉਰਿਟੀ ਏਜੰਸੀ ਆ ਉਸ ਨੂੰ ਸਟੇਟਸ ਦੇ ਨਾਲ ਹੈਲਪ ਕਰਨੀ ਚਾਹੀਦੀ ਹੈਗੀ। ਉਹਨਾਂ ਨੇ ਹਰਦੀਪ ਸਿੰਘ ਨਿੱਜਰ ਹੋਣਾ ਦਾ ਜਿਹੜਾ ਅਹ ਮਾਮਲਾ ਆ ਉਹ ਅਹ ਬਿਲਕੁਲ ਫੋਰ ਫਰੰਟ ਤੇ ਰੱਖਿਆ। ਅਹ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਬਹੁਤ ਸਾਰੇ ਅਹ ਭਾਰਤੀ ਮੂਲ ਦੇ ਜਿਹੜੇ ਅਹ ਸਿੱਖ ਹੈਗੇ ਆ, ਇੰਡੀਆ ਤੋਂ ਆਏ, ਉਹ ਉੱਥੇ ਹੈਗੇ, ਇਰਾਨ ਤੋਂ, ਯੂਕਰੇਨ ਤੋਂ, ਚਾਈਨਾ ਤੋਂ ਹੈਗੇ ਆ, ਜਿਨ੍ਹਾਂ ਨੂੰ ਉੱਥੇ ਦੀਆਂ ਸਰਕਾਰਾਂ ਹਰਾਸ ਕਰ ਰਹੀਆਂ ਆ, ਫੋਰਨ ਗਵਰਨਮੈਂਟ ਇੰਟਰਫੀਅਰ ਕਰ ਰਹੀ ਆ। ਇਸ ਦੇ ਉੱਤੇ ਇਮੀਡੀਏਟਲੀ ਜਿਹੜਾ ਐਕਸ਼ਨ ਆ ਉਹ ਜਸਟਨ ਟਰੂਡੋ ਉਹਨਾਂ ਨੂੰ ਲੈਣਾ ਚਾਹੀਦਾ। ਅੱਜ ਉਹਨਾਂ ਨੇ ਇਹ ਜਿਹੜਾ ਹੈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਦੱਸਿਆ ਤੇ ਇੱਕ ਲੈਟਰ ਵੀ ਜਿਹੜਾ ਉਹਨੇ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ ਉਹਨਾਂ ਨੂੰ ਲਿਖਿਆ ਹੈਗਾ।
ਜੀ ਬਿਲਕੁਲ। ਅ, ਸੋ ਇਹ ਵੀ ਦੱਸ ਜਾਈਏ, ਵੀਕਐਂਡ ਤੋਂ ਹੀ ਜਿਹੜੇ ਪ੍ਰੋਗਰਾਮ ਆ ਅ, ਭਾਈ ਨਿੱਜਰ ਹੁਣਾਂ ਦੀ ਜਿਹੜੀ ਸ਼ਹਾਦਤ ਨੂੰ ਲੈ ਕੇ ਉੱਥੇ ਲਗਾਤਾਰ ਜਿਹੜੇ ਉਹ ਚੱਲ ਰਹੇ ਆ। ਅ, ਸੋ ਅ, ਵੱਖ-ਵੱਖ ਬੁਲਾਰੇ ਵੀ ਉੱਥੇ ਜਿਹੜੇ ਉਹ ਅ, ਬੋਲ ਰਹੇ ਆ। ਇੱਕ ਜਿਹੜੀ ਗੱਲ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀ ਅਹਿਮ ਨਿਕਲ ਕੇ ਆਈ ਆ, ਅ, ਕਹਿੰਦੇ ਵੀ ਹੁਣ ਤੁਸੀਂ ਚਲੋ ਠੀਕ ਆ ਟਰੂਡੋ ਦਾ ਧੰਨਵਾਦ ਤਾਂ ਕਰੀ ਜਾਂਦੇ ਆ, ਸਰਕਾਰ ਦਾ ਧੰਨਵਾਦ ਤਾਂ ਕਰੀ ਜਾਂਦੇ ਵੀ ਉਹਨਾਂ ਨੇ ਮਸਲਾ ਜਿਹੜਾ ਉਹ ਚੱਕਿਆ, ਪਰ ਕਹਿੰਦੇ ਵੀ ਇੱਕ ਇਸ ਐਂਗਲ ਤੋਂ ਵੀ ਉਹਨਾਂ ਨੂੰ ਸਰਕਾਰ ਨੂੰ ਸਵਾਲ ਤੁਹਾਨੂੰ ਬਿਲਕੁਲ ਜ਼ੋਰਦਾਰ ਆਵਾਜ਼ ਦੇ ਵਿੱਚ ਚੱਕਣੇ ਚਾਹੀਦੇ ਆ ਵੀ ਜਦੋਂ ਤੁਹਾਨੂੰ ਪਤਾ ਸੀਗਾ ਵੀ ਇਹਨਾਂ ਬੰਦਿਆਂ ਦੀ ਜਾਨ ਨੂੰ ਖਤਰਾ ਹੈ ਤੇ ਉਹਨਾਂ ਨੂੰ ਬਚਾਉਣ ਖਾਤਰ ਤੁਸੀਂ ਕੀਤਾ ਕੀ ਆ, ਤੁਸੀਂ ਤੁਹਾਡੀ ਜਿਹੜੀ ਆ ਅਣਗਹਿਲੀ ਰਹਿ ਕਿੱਥੇ ਗਈ ਆ, ਤੁਸੀਂ ਕਿਉਂ ਜਿਹੜਾ ਆ ਉਹ ਬਚਾ ਨਹੀਂ ਸਕੇ। ਅ, ਜਿਹੜਾ ਤੁਹਾਡਾ ਕੰਮ ਆ, ਇੰਟੈਲੀਜੈਂਸ ਦਾ ਜਿਹੜਾ ਕੰਮ ਆ, ਸੇਫਟੀ ਦਾ ਜਿਹੜਾ ਕੰਮ ਆ, ਵੀ ਇਹ ਚੀਜ਼ ਜਿਹੜੀ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਜਿਹੜੀ ਉਹ ਰਹਿ ਗਈ ਆ। ਸੋ ਇਹ ਇਹ ਜ਼ਰੂਰੀ ਚੀਜ਼ ਆ। ਇਹ ਇੱਥੇ ਵੀ ਜਿਹੜੀ ਚਰਚਾ ਨਾਲ ਦੇ ਨਾਲ ਅਮਰੀਕਾ ਦੇ ਵਿੱਚ ਵੀ ਜਿਹੜੀ ਉਹ ਹੋਣੀ ਚਾਹੀਦੀ ਆ। ਹਾਂ, ਇੱਕ ਅਸੈਸੀਨੇਸ਼ਨ ਪਲਾਟ ਫੋਇਲ ਹੋ ਗਿਆ, ਇਹਦਾ ਮਤਲਬ ਇਹ ਨਹੀਂ ਆ ਵੀ ਕੋਈ ਹੋਰ ਜਿਹੜੀ ਅਸੈਸੀਨੇਸ਼ਨ ਦੀ ਕੋਈ ਕੋਸ਼ਿਸ਼ ਜਿਹੜੀ ਉਧਰ ਨਹੀਂ ਕੀਤੀ ਜਾਊਗੀ ਜਾਂ ਉਹ ਨਹੀਂ ਕਰ ਰਹੇ ਹੋਣਗੇ। ਸੋ ਇੱਥੋਂ ਦੇ ਲਾ ਮੇਕਰਸ ਨੂੰ ਜਿਹੜਾ ਜ਼ੋਰ ਪਾ ਕੇ ਜਿਹੜੇ ਲੈਜਿਸਲੇਸ਼ਨ ਆ, ਜਿਹੜੇ ਕਾਨੂੰਨ ਆ, ਉਹ ਬਣਵਾਉਣ ਵੱਲ ਨੂੰ ਹੁਣ ਕਦਮ ਜਿਹੜੇ ਉਹ ਚੱਕਣ ਦੀ ਲੋੜ ਆ, ਰਾਦਰ ਦੈਨ ਵੀ ਆਪਾਂ ਆਪਸ ਦੇ ਵਿੱਚ ਉਲਝਦੇ ਰਹੀਏ, ਹੋਰ ਚੀਜ਼ਾਂ ਦੇ ਉੱਤੇ ਜਿਹੜੀ ਆਪਾਂ ਲੜਾਈ ਦੇ ਵਿੱਚ ਜਿਹੜਾ ਉਲਝੀਏ। ਇਕੱਠੇ ਹੋ ਕੇ ਕਾਨੂੰਨ ਕਿਹੜੇ ਪਾਸ ਕਰਵਾ ਸਕਦੇ ਆ, ਉਸ ਉੱਤੇ ਜਿਹੜੀ ਉਹ ਚਰਚਾ ਵੱਡੇ ਪੱਧਰ ਦੇ ਉੱਤੇ ਜਿਹੜੀ ਉਹ ਹੋਣੀ ਚਾਹੀਦੀ ਆ ਤੇ ਕਾਨੂੰਨ ਪਾਸ ਕਰਵਾਉਣ ਵੱਲ ਨੂੰ ਹੀ ਹਰ ਇੱਕ ਦਾ ਜਿਹੜਾ ਉਹ ਜ਼ੋਰ ਲੱਗਣਾ ਚਾਹੀਦਾ ਹੈ। ਜਿਹੜਾ ਬੀਤੇ ਦਿਨਾਂ ਵਾਸ਼ਿੰਗਟਨ ਡੀਸੀ 'ਚ ਪ੍ਰੋਗਰਾਮ ਹੋਇਆ ਸੀ, ਉਹ ਉਸ ਪਾਸੇ ਵੱਲ ਨੂੰ ਹੀ ਵਧੇ ਹੋਏ ਕਦਮ ਆ। ਇਹ ਆਪਣੇ ਮੁਲਕ ਵਿੱਚ, ਅਮਰੀਕਾ ਵਿੱਚ ਵੀ ਤੇ ਕੈਨੇਡਾ ਵਾਲਿਆਂ ਨੂੰ ਵੀ ਇਸ ਦੇ ਉੱਤੇ ਜਿਹੜਾ ਉਹ ਬਹੁਤ ਜ਼ੋਰ ਦੇਣ ਦੀ ਜ਼ਰੂਰਤ ਹੈਗੀ ਆ।
ਬਾਕੀ ਭਾਈ ਹਰਦੀਪ ਸਿੰਘ ਨਿੱਜਰ ਹੁਣੀ ਕਹਿੰਦੇ ਪਏ ਉਹਨਾਂ ਦੀ ਜਿਹੜੀ ਸ਼ਖਸੀਅਤ ਇਦਾਂ ਦੀ ਸੀ ਪਈ ਉਹ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਚੱਲਦੇ ਸੀ, ਚਾਹੇ ਉਹ ਕਿਸਾਨ ਮੋਰਚਾ ਸੀ, ਦੀਪ ਸਿੱਧੂ ਦਾ ਸੀ, ਰੈਫਰੈਂਡਮ ਲਈ ਵੋਟਾਂ, ਮਾਨ ਸਾਹਿਬ ਦੀ ਹਮਾਇਤ, ਬਿੱਟੂ ਧੜੇ ਨਾਲ ਨੇੜਤਾ, ਬੰਦੀ ਸਿੰਘਾਂ ਦੀ ਸਾਂਝ, ਵਾਰਸ ਪੰਜਾਬ ਦੇ ਨਾਲ, ਸਾਰਿਆਂ ਨੂੰ ਉਹ ਬੜੇ ਪਿਆਰ ਦੇ ਨਾਲ ਸਾਰੇ ਰਲ ਕੇ ਚੱਲਦੇ ਸੀ। ਸੋ ਅੱਜ ਦੇ ਉਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਤੇ ਬਹੁਤ ਸਾਰੇ ਸਿੱਖ ਜਿਹੜੇ ਆ ਉਹ ਇਹੀ ਸੋਚਦੇ ਆ ਵੀ ਸ਼ਰਧਾਂਜਲੀ ਉਹਨਾਂ ਨੂੰ ਸੱਚੀ ਇਹੀ ਹੋਵੇਗੀ ਵੀ ਆਪਾਂ ਉਹਨਾਂ ਵਾਂਗ ਵਿਚਰਨਾ ਸਿੱਖੀਏ, ਨਾ ਕਿ ਆਪਣੇ ਆਪਣੇ ਧੜੇ ਦੇ ਨਾਲ ਅਹ ਕੋਈ ਜਿਹੜਾ ਇੱਕ ਦੂਜੇ ਦੇ ਪ੍ਰਤੀ ਮਾੜਾ ਬੋਲੀਏ, ਖਿੱਚੋਤਾਣ ਜਿਹੜੀ ਘਟਾਈਏ, ਅਹ ਤਾਂ ਕਿ ਇਕੱਠੇ ਹੋ ਕੇ ਜੇ ਇੱਕ ਸਰਕਾਰ, ਇੰਡੀਆ ਦੀ ਸਰਕਾਰ ਇਹ ਚਾਹੁੰਦੀ ਆ ਕਿ ਅਸੀਂ ਸਿੱਖਾਂ ਨੂੰ ਖਤਮ ਕਰ ਦੇਣਾ ਆ ਬਾਹਰਲੇ ਮੁਲਕਾਂ 'ਚ ਵੀ, ਉੱਥੇ ਤਾਂ ਵੀ ਅਸੀਂ ਦਬਾ ਲਏ ਆ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਛੋਟੇ ਛੋਟੇ ਮੁੱਦਿਆਂ ਦੇ ਉੱਤੇ ਨਹੀਂ ਸਾਨੂੰ ਇੱਕ ਦੂਜੇ ਦੀ ਜਿਹੜੀ ਖਿੱਚੋਤਾਣ ਕਰਨੀ ਚਾਹੀਦੀ ਹੈਗੀ। ਇਹ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਵੱਲ ਜੋ ਉਹਨਾਂ ਦੀ ਸ਼ਖਸੀਅਤ ਸੀ ਉਹ ਦੇਖ ਕੇ ਸਾਨੂੰ ਸਾਰਿਆਂ ਨੂੰ ਉਸੇ ਤਰ੍ਹਾਂ ਜਿਹੜਾ ਵਿਚਰਨਾ ਚਾਹੀਦਾ ਹੈਗਾ।
ਜੀ ਜੀ ਬਿਲਕੁਲ।